ਰੇਸ਼ਮੀ ਰੁਮਾਲ। ਇੱਕ ਘੁੱਟ ਤੱਤਾ ਪਾਣੀ ਦੇਈਂ ਧੀਏ, ਇਹ ਗੋਲੀ ਹੇਠਾਂ ਲਾਹ ਲਵਾਂ ਸੰਘ ਤੋਂ। ਬਿਸ਼ਨੀ ਅੰਮਾ ਨੇ ਆਪਣੀ 13-14 ਵਰ੍ਹਿਆਂ ਦੀ ਪੋਤੀ ਮੁੰਨੀ ਨੂੰ ਆਵਾਜ਼ ਦਿੱਤੀ। ਅੰਮਾ ਜੀ, ਮੈਂ ਕਵਿਤਾ ਯਾਦ ਕਰ ਰਹੀ ਆਂ। ਕੀ ਕਵਿਤਾ ਏ ਕੁੜੇ ਪੁੱਤ, ਮੈਨੂੰ ਵੀ ਸੁਣਾ। ਕਵਿਤਾ ਪਾਠ ਤਾਂ ਮੈਨੂੰ ਵੀ ਬਹੁਤ ਚੰਗਾ ਲੱਗਦਾ ਏ ਅੰਮਾ ਜੀ, ਅੰਗਰੇਜ਼ੀ ਵਿੱਚ ਏ, ਤੁਹਾਨੂੰ ਸਮਝ ਨਹੀਂ ਪੈਣੀ। ਤੱਤੇ ਪਾਣੀ ਦਾ ਪਿਆਲਾ ਅੰਮਾ ਮੂਹਰੇ ਕਰਦੀ ਮੁੰਨੀ ਬੋਲੀ ਤੇ ਇਸ ਦੇ ਨਾਲ ਹੀ ਦੋ ਗੋਲੀਆਂ ਤੇ ਇੱਕ ਵੱਡਾ ਸਾਰਾ ਕੈਪਸੂਲ ਉਸਨੇ ਆਪਣੀ ਅੰਮਾ ਦੀ ਹਥੇਲੀ ਉੱਤੇ ਧਰ ਦਿੱਤਾ। ਬਿਸ਼ਨੀ ਅੰਮਾ ਹੁਣ ਰਜਾਈ ਮੂੰਹ ਤੋਂ ਪਰ੍ਹਾਂ ਕਰਦੀ ਪਿਛਲੀ ਖਲੇਪੜ ਲੱਥੀ ਕੰਧ ਨੂੰ ਢਾਸਣਾ ਲਾ ਕੇ ਮੰਜੇ ਉੱਤੇ ਉੱਠ ਕੇ ਬੈਠ ਗਈ। ਉਸ ਦੇ ਬੁੱਲ੍ਹ ਸੁੱਕ ਕੇ ਪੇਪੜੀ ਬਣੇ ਪਏ ਸਨ ਤੇ ਉਸ ਦੀਆਂ ਅੱਖਾਂ ਵਿੱਚੋਂ ਵਹਿੰਦਾ ਨੀਰ ਉਸ ਦੇ ਸਮੁੱਚੇ ਆਪੇ ਨੂੰ ਠਾਰਦਾ ਜਾ ਰਿਹਾ ਸੀ। ਹਥੇਲੀ ਉੱਤੇ ਰੱਖੀਆਂ ਤਿੰਨੇ ਕੌੜੀਆਂ ਗੋਲੀਆਂ ਅੰਮਾ ਨੇ ਹੁਣ ਕੋਸੇ ਪਾਣੀ ਦੇ ਘੁੱਟ ਨਾਲ ਸੰਘੋਂ ਹੇਠਾਂ ਉਤਾਰ ਲਈਆਂ ਸਨ ਤੇ ਫਿਰ ਜਿਗਰਾ ਕੈੜਾ ਕਰਕੇ ਉਸਨੇ ਮੁੰਨੀ ਨੂੰ ਕਵਿਤਾ ਸੁਣਾਉਣ ਲਈ ਕਿਹਾ। ਅੰਮਾ ਜੀ, ਤੁਸੀਂ ਤਾਂ ਖਹਿੜੇ ਹੀ ਪੈ ਜਾਂਦੇ ਹੋ। ਇਹ ਅੰਗਰੇਜ਼ੀ ਦੇ ਕਵੀ ਬੈਨ ਜੌਨਸਨ ਦੀ ਪੋਇਮ ਹੈ, ਲਿਲੀ ਫਲਾਵਰ। ਤੁਹਾਨੂੰ ਨਹੀਂ ਸਮਝ ਆਉਣੀ। ਲਿਲੀ ਫਲਾਵਰ? ਪੁੱਤ, ਤੂੰ ਮੈਨੂੰ ਇਸ ਦਾ ਭਾਵ ਤਾਂ ਸਮਝਾ ਸਕਦੀ ਏਂ ਨਾ? ਬਚਪਨ ਵਿੱਚ ਮੈਨੂੰ ਵੀ ਪੜ੍ਹਨ ਦਾ ਬਹੁਤ ਸ਼ੌਕ ਸੀ ਪੁੱਤ, ਪਰ। ਪਰ ਅੰਮਾ ਜੀ, ਤੁਸੀਂ ਕੀ ਲੈਣਾ ਕਵਿਤਾ ਤੋਂ? ਸੌਂ ਜਾਓ ਦੋ ਘੜੀ ਆਰਾਮ ਨਾਲ, ਤੁਹਾਡੀ ਖਾਂਸੀ ਨੂੰ ਆਰਾਮ ਆ ਜਾਊ ਸੌਂ ਕੇ। ਧੀਏ, ਨੀਂਦ ਤਾਂ ਮੈਨੂੰ ਰਾਤਾਂ ਨੂੰ ਵੀ ਨਹੀਂ ਆਉਂਦੀ, ਦਿਨ 'ਚੋਂ ਭਲਾ ਕਿਵੇਂ ਆਊ? ਤੂੰ ਸੁਣਾ ਮੇਰੀ ਧੀ ਕੁਝ ਮੈਨੂੰ ਪੜ੍ਹ ਕੇ। ਬਿਸ਼ਨੀ ਅੰਮਾ ਨੂੰ ਬਚਪਨ ਤੋਂ ਹੀ ਕਵਿਤਾ ਪਾਠ ਸੁਣਨ ਦਾ ਸ਼ੌਕ ਸੀ। ਅੱਛਾ ਸੁਣੋ, ਕਵਿਤਾ ਦਾ ਅਰਥ ਹੈ ਕਿ ਜ਼ਿੰਦਗੀ ਭਾਵੇਂ ਛੋਟੀ ਹੀ ਹੋਵੇ ਪਰ ਮੰਤਵ ਮਹਾਨ ਹੋਣੇ ਚਾਹੀਦੇ ਹਨ। ਜਿਵੇਂ ਇੱਕ ਫੁੱਲ ਜਿਸ ਦਾ ਨਾਉਂ ਲਿਲੀ ਹੈ, ਸਵੇਰੇ ਖਿਲਦਾ ਹੈ ਤੇ ਸ਼ਾਮੀਂ ਮੁੱਕ ਜਾਂਦਾ ਹੈ, ਪਰ ਜਿੰਨਾ ਚਿਰ ਖਿੜਿਆ ਰਹਿੰਦਾ ਹੈ, ਸਭ ਨੂੰ ਖੁਸ਼ਬੂਆਂ ਵੰਡਦਾ ਹੈ। ਇਹ ਤਾਂ ਬੜੀ ਚੰਗੀ ਕਵਿਤਾ ਹੈ ਪੁੱਤ। ਆਪਣੀਆਂ ਬੁਝੀਆਂ-ਬੁਝੀਆਂ ਅੱਖਾਂ ਨੂੰ ਆਪਣੀ ਸੱਜੀ ਹਥੇਲੀ ਨਾਲ ਮਲਦਿਆਂ ਜਿਵੇਂ ਉਸਨੇ ਕੁਝ ਵੰਡਣਾ ਚਾਹਿਆ, ਢੂੰਡਣਾ ਚਾਹਿਆ। ਅਚਾਨਕ ਸਾਹਮਣੇ ਪੱਕੀ ਕੰਧ ਉੱਤੇ ਆਈ ਸਿੱਲ੍ਹ ਕਾਰਨ ਬਣਿਆ ਇੱਕ ਚਟਾਕ ਪ੍ਰਸ਼ਨ ਚਿੰਨ੍ਹ ਕੇ ਉਸ ਦੇ ਸਾਹਮਣੇ ਉੱਘੜ ਆਇਆ ਸੀ। ਪੂਰੀ ਇਕਮੱਤ 10 ਵਰ੍ਹਿਆਂ ਦੀ ਉਮਰ ਹੋ ਸਕਦੀ ਸੀ। ਛੂਹ-ਛੂਹ ਕੇ ਲੰਘੇ ਸਨ। ਬਿਸ਼ਨੀ ਅੰਮਾ ਇਵੇਂ ਵੀ ਹੁਣ ਅਣਬੁੱਝੀ ਬਲਦੀ ਬਲ ਰਹੀ ਸੀ, ਜਿਸ ਨੂੰ ਖਾ ਕੇ ਹੀ ਰਹਿ ਗਿਆ ਸੀ। ਕੀ ਵਿਉਂ ਕਰੀਮ ਕੰਪਨੀ ਨੇ ਇਸ ਨੂੰ ਕਿਹਾ ਹੈ, ਇਸ ਗੱਲ ਨੂੰ ਸਪੱਸ਼ਟ ਕੀਤਾ ਗਿਆ ਹੈ ਕਿ ਜਥੇਬੰਦੀਆਂ ਨੇ? ਬਿਸ਼ਨੀ ਅੰਮਾ ਮਨ ਹੀ ਮਨ ਆਪਣਾ ਵਿਚਾਰ ਸੋਚਣ। ਸਾਹਮਣੇ ਉਹ ਉਤਲਾ ਚਿੰਨ੍ਹ ਚਿੰਨ੍ਹ ਹੋਣ ਦੇ ਅੱਗੇ ਹੋਰ ਗੂੜ੍ਹਾ ਕੇ ਉੱਘੜ ਆਇਆ ਸੀ। ਯਾਦਾਂ ਤੰਦਾਂ ਦੀ ਉਧੇੜ ਬਣ ਉਸ ਦੇ ਜ਼ਿੰਦਗੀ ਦੇ ਸਾਰੇ ਪੱਤਰੇ ਫਰੋਲੇ, ਚੜ੍ਹਦੀ ਜਵਾਨੀ ਤੋਂ ਲੈ ਕੇ ਬਿਰਧ ਅਵਸਥਾ ਤੱਕ।
ਉਸ ਨੂੰ ਕੁਝ ਵੀ ਤਾਂ ਐਸਾ ਨਹੀਂ ਸੀ ਲੱਭਿਆ ਜਿਸ ਨੂੰ ਲੈ ਕੇ ਉਹ ਆਪਣੇ ਅੰਤਰ-ਆਤਮਾ ਨੂੰ ਧੀਰਜ ਦੇ ਸਕੇ, ਜਿਸ ਦਾ ਉਸ ਨੂੰ ਖ਼ੁਦ ਨੂੰ ਵੀ ਤੇ ਉਸ ਦੇ ਸਕੇ-ਸਬੰਧੀਆਂ ਨੂੰ ਵੀ ਮਾਣ ਹੋਵੇ। ਰਜਾਈ ਦਾ ਪੱਲਾ ਪਰ੍ਹਾਂ ਹਟਾਉਂਦੀ ਬਿਸ਼ਨੀ ਅੰਮਾ ਜਿਵੇਂ ਕਿਸੇ ਡਰਾਉਣੇ ਸੁਪਨੇ ਨੂੰ ਦੇਖਦੀ ਹੋਈ ਧੁਰ ਅੰਦਰੋਂ ਕੰਬ ਕੇ ਰਹਿ ਗਈ। ਫਿਰ ਉਸ ਦੀਆਂ ਯਾਦਾਂ ਦੀ ਤੰਦ ਪਿੱਛੇ ਕਿਧਰੇ ਦੂਰ ਬੀਤੇ ਸਮਿਆਂ ਨਾਲ ਜਾ ਜੁੜੀ। ਉਸ ਦਾ ਪਿਤਾ ਚੌਧਰੀ ਰਾਮ ਲਾਲ ਪਿੰਡ ਦਾ ਸਰਪੰਚ, ਲਾਗਲੇ ਦਸਾਂ ਹੋਰਾਂ ਪਿੰਡਾਂ ਦਾ ਮੰਨਿਆ-ਧੰਨਿਆ ਮੋਢੀ ਬੰਦਾ, 300 ਤੋਂ ਵੱਧ ਵਿੱਘੇ ਜ਼ਮੀਨ ਦਾ ਮਾਲਕ ਤੇ ਉਸ ਦੀ ਜ਼ਮੀਨ ਉੱਤੇ ਕੰਮ ਕਰਨ ਵਾਲੇ ਕਿੰਨੇ ਹੀ ਕਾਮੇ ਤੇ ਇਹਨਾਂ ਕਾਮਿਆਂ ਵਿੱਚੋਂ ਹੀ ਇੱਕ ਖੁਸ਼ੀ ਰਾਮ ਦਾ ਪੁੱਤਰ ਨਸੀਬੂ। ਭਰ ਜਵਾਨ ਬਾਂਕਾ ਗੱਭਰੂ, ਪੂਰੀਆਂ ਪੰਜ ਜਮਾਤਾਂ ਪਾਸ। ਖੇਤਾਂ ਤੋਂ ਲੈ ਕੇ ਹਵੇਲੀ ਤੱਕ ਰਾਮ ਲਾਲ ਦਾ ਹਰ ਕੰਮ ਉਹ ਤਨ-ਮਨ ਨਾਲ ਕਰਦਾ ਸੀ। ਦੋ ਮੰਜ਼ਲੀ ਹਵੇਲੀ ਦੇ ਕਿੰਨੇ ਹੀ ਨਿੱਕੇ-ਮੋਟੇ ਕੰਮ ਸਵਾਰਦਾ ਉਹ ਦਿਨ-ਰਾਤ ਜਿਵੇਂ ਥੱਕਦਾ ਹੀ ਨਹੀਂ ਸੀ। ਬਿਸ਼ਨ ਕੌਰ ਦੀ ਮਾਂ ਦਾ ਤਾਂ ਜਿਵੇਂ ਪਲ ਭਰ ਵੀ ਨਸੀਬੂ ਬਿਨਾਂ ਨਹੀਂ ਸੀ ਸਰਦਾ। ਨਸੀਬੂ ਬਿਨਾਂ ਤਾਂ ਉੱਧਰ ਰਾਮ ਲਾਲ ਨੂੰ ਜ਼ਮੀਨਾਂ ਉੱਤੇ ਵੀ ਔਖ ਹੁੰਦੀ, ਪਰ ਇਹਨਾਂ ਦੋਵਾਂ ਤੋਂ ਇਲਾਵਾ ਭਰ ਜਵਾਨ ਬਿਸ਼ਨ ਕੌਰ ਦੇ ਦਿਲ ਉੱਤੇ ਤਾਂ ਜਿਵੇਂ ਉਹ ਰਾਜ ਹੀ ਕਰਨ ਲੱਗ ਪਿਆ ਸੀ। ਬਿਸ਼ਨ ਕੌਰ ਮਨ ਹੀ ਮਨ ਸੋਚਦੀ, ਮੈਂ ਰਾਧਾ ਹਾਂ ਜਾਂ ਰੁਕਮਣੀ? ਸੁਬ੍ਹਾ ਸਵੇਰੇ ਹਵੇਲੀ ਵਿੱਚ ਜਦ ਉਹ ਮੱਝਾਂ-ਗਾਈਆਂ ਨੂੰ ਪੱਠੇ ਪਾਉਣ ਆਉਂਦਾ ਤਾਂ ਦੂਰ ਖੜ੍ਹੀ ਬਿਸ਼ਨ ਕੌਰ ਉਸ ਨੂੰ ਓਹਲੇ ਹੋ-ਹੋ ਨਿਹਾਰਦੀ ਨਾ ਥੱਕਦੀ ਤੇ ਉਸ ਨੂੰ ਲੱਗਦਾ, ਉਹ ਤਾਂ ਨਸੀਬੂ ਦੀ ਰਾਧਾ ਵੀ ਹੈ ਤੇ ਰੁਕਮਣੀ ਵੀ। ਜੋ ਵੀ ਸੀ, ਉਹ ਹੈ ਤਾਂ ਸਰਪੰਚ ਰਾਮ ਲਾਲ ਦਾ ਕਾਮਾ, ਖੁਸ਼ੀ ਰਾਮ ਦਾ ਪੁੱਤਰ ਨਸੀਬੂ ਹੀ ਨਾ। ਸਰਪੰਚ ਦੇ ਟੱਬਰ ਦਾ ਅੰਗ ਤਾਂ ਉਹ ਕਦੇ ਵੀ ਨਹੀਂ ਸੀ ਬਣ ਸਕਦਾ। ਭਰ ਜਵਾਨ ਬਿਸ਼ਨ ਕੌਰ ਨੂੰ ਹੁਣ ਨਸੀਬੂ ਤੋਂ ਬਿਨਾਂ ਹੋਰ ਸਾਰੀ ਦੁਨੀਆਂ ਵਿੱਚ ਕੁਝ ਵੀ ਨਹੀਂ ਸੀ ਭਾਉਂਦਾ। ਦਿਨ-ਰਾਤ, ਘੜੀ-ਪਲ ਉਸ ਦੀ ਆਤਮਾ ਨਸੀਬੂ ਦੇ ਅੰਗ-ਸੰਗ ਘੁੰਮਦੀ ਰਹਿੰਦੀ। ਉਹ ਨਸੀਬੂ ਨੂੰ ਆਪਣਾ ਤਨ-ਮਨ ਦੋਵੇਂ ਸੌਂਪਣ ਲਈ ਬੇਹਬਲ ਹੋ ਉੱਠੀ ਤੇ ਇਉਂ ਹੀ ਉਸ ਨੇ ਆਪਣੇ ਆਪ ਨੂੰ ਖ਼ੁਦ ਨੂੰ ਇੱਕੋ ਇੱਕ ਮਿਲੀ ਪ੍ਰੀਤ ਘੜੀ ਵਿੱਚ ਨਸੀਬੂ ਹੱਥ ਸੌਂਪ ਦਿੱਤਾ ਸੀ।